ਤੁਸੀਂ ਵੇਖ ਰਹੇ ਹੋ Punjab news 7। ਪਿੰਡ ਭੱਟੀਆਂ ਦੇ 23 ਸਾਲਾ ਨੌਜਵਾਨ ਦੀ ਭੇਤਭਰੀ ਹਾਲਤ 'ਚ ਤੀਜੇ ਦਿਨ ਸੂਏ 'ਚੋਂ ਮਿਲੀ ਲਾਸ਼। 3 ਦਿਨਾਂ ਤੋਂ ਲਾਪਤਾ ਪਿੰਡ ਭੱਟੀਆਂ ਦੇ ਨੌਜਵਾਨ ਦੀ ਬੀਤੀ ਕੱਲ੍ਹ ਸ਼ਾਮ 8 ਵਜੇ ਦੇ ਕਰੀਬ ਪਿੰਡ ਭੱਟੀਆਂ ਦੇ ਸੂਏ 'ਚੋਂ ਭੇਤਭਰੀ ਹਾਲਤ 'ਚ ਲਾਸ਼ ਮਿਲੀ ਹੈ। ਲਾਸ਼ ਦਾ ਪੋਸਟਮਾਰਟਮ ਕਰਾਉਣ ਆਏ ਪਿੰਡ ਦੇ ਵੱਡੀ ਗਿਣਤੀ ਦੇ ਲੋਕਾਂ ਦੇ ਨਾਲ ਮ੍ਰਿਤਕ ਹਰਸ਼ਦੀਪ ਸਿੰਘ 23 ਸਾਲਾਂ ਦੇ ਪਿਤਾ ਬਲਜਿੰਦਰ ਸਿੰਘ ਭੱਟੀਆਂ ਨੇ ਦੱਸਿਆ ਕਿ 3 ਜੁਲਾਈ ਰਾਤ 8 ਵਜੇ ਦੇ ਕਰੀਬ ਉਹਨਾਂ ਦੇ ਪੁੱਤਰ ਹਰਸ਼ਦੀਪ ਸਿੰਘ, ਜੋ ਮੋਰਿੰਡੇ ਵਿਖੇ ਸਲੂਨ ਦਾ ਕੰਮ ਕਰਦਾ ਹੈ, ਉਸ ਨੂੰ ਕਿਸੇ ਨੌਜਵਾਨ ਦਾ ਫੋਨ ਆਇਆ, ਜਿਸ ਉਪਰੰਤ ਮੇਰਾ ਪੁੱਤਰ ਹਰਸ਼ਦੀਪ ਸਿੰਘ ਰੋਟੀ ਵਿਚਕਾਰ ਛੱਡ ਕੇ ਘਰੋਂ ਬਾਹਰ ਨਿਕਲ ਗਿਆ, ਪਰ ਮੁੜ ਘਰ ਨਹੀਂ ਪਰਤਿਆ। ਜਿਸ ਉਪਰੰਤ ਬੀਤੀ ਕੱਲ੍ਹ 5 ਜੁਲਾਈ ਸ਼ਾਮ 8 ਵਜੇ ਦੇ ਕਰੀਬ ਸੂਏ ਨੇੜੇ ਇੱਕ ਕਿਸਾਨ ਆਪਣੇ ਖੇਤਾਂ ਨੂੰ ਪਾਣੀ ਲਗਾ ਰਿਹਾ ਸੀ ਤਾਂ ਉਸਨੇ ਵੇਖਿਆ ਕਿ ਭੱਟੀਆਂ ਦੇ ਪਿੰਡ ਸੂਏ 'ਚ ਕਿਸੇ ਨੌਜਵਾਨ ਦੀ ਲਾਸ਼ ਜਾ ਰਹੀ ਹੈ, ਤਾਂ ਉਸ ਕਿਸਾਨ ਨੇ ਪਿੰਡ ਜਾ ਕੇ ਰੌਲਾ ਪਾਇਆ। ਤਾਂ ਜਿਵੇਂ ਹੀ ਮ੍ਰਿਤਕ ਹਰਸ਼ਦੀਪ ਸਿੰਘ ਦੇ ਪਰਿਵਾਰ ਮੈਂਬਰਾਂ ਨੂੰ ਉਸ ਸੂਚਨਾ ਦਾ ਪਤਾ ਚੱਲਦਾ ਹੈ, ਉਹ ਤੁਰੰਤ ਸੂਏ ਤੇ ਪਹੁੰਚੇ ਤੇ ਉਹਨਾਂ ਨੇ ਵੇਖਿਆ ਕਿ ਉਹ ਲਾਸ਼ ਉਹਨਾਂ ਦੇ ਪੁੱਤਰ ਹਰਸ਼ਦੀਪ ਸਿੰਘ ਹਰਸ਼ ਦੀ ਸੀ। ਉਹਨਾਂ ਨੇ ਤੁਰੰਤ ਸੰਘੋਲ ਚੌਂਕੀ ਇੰਚਾਰਜ ਹਰਮਿੰਦਰ ਸਿੰਘ ਨੂੰ ਸੂਚਿਤ ਕੀਤਾ ਤੇ ਪੁਲਿਸ ਪਾਰਟੀ ਨੇ ਜਾ ਕੇ ਸੂਏ 'ਚੋਂ ਲਾਸ਼ ਬਰਾਮਦ ਕਰਕੇ ਸਿਵਲ ਹਸਪਤਾਲ ਖਮਾਣੋ ਪੋਸਟਮਾਰਟਮ ਲਈ ਲਿਆਂਦੀ। ਜਿਵੇਂ ਹੀ ਪੁਲਿਸ ਨੇ ਪੋਸਟਮਾਰਟਮ ਕਰਵਾਉਣ ਦੀ ਇੱਛਾ ਜ਼ਾਹਿਰ ਕੀਤੀ ਤਾਂ ਪਿੰਡ ਦੇ ਵੱਡੀ ਗਿਣਤੀ ਦੇ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਕਿਉਂਕਿ ਮ੍ਰਿਤਕ ਹਰਸ਼ਦੀਪ ਸਿੰਘ ਦੇ ਪਿਤਾ ਬਲਜਿੰਦਰ ਸਿੰਘ ਤੇ ਵੱਡੀ ਗਿਣਤੀ ਪਿੰਡ ਭੱਟੀਆਂ ਦੇ ਲੋਕ ਦਾ ਕਹਿਣਾ ਸੀ ਕਿ ਪਹਿਲਾਂ ਕਤਲ ਦਾ ਪਰਚਾ ਦਰਜ ਕੀਤਾ ਜਾਵੇ, ਉਸ ਉਪਰੰਤ ਹੀ ਨੌਜਵਾਨ ਦਾ ਪੋਸਟਮਾਰਟਮ ਕਰਵਾਵਾਂਗੇ। ਉਧਰ ਦੂਜੇ ਪਾਸੇ ਮ੍ਰਿਤਕ ਹਰਸ਼ਦੀਪ ਸਿੰਘ ਦੇ ਪਿਤਾ ਬਲਜਿੰਦਰ ਸਿੰਘ ਭੱਟੀਆਂ ਤੇ ਉਸਦੇ ਚਾਚਾ ਗੁਰਦਾਸ ਸਿੰਘ ਨੇ ਪੁਲਿਸ ਕੋਲੋਂ ਲਿਖਾਏ ਬਿਆਨ 'ਚ ਦੱਸਿਆ ਕਿ 3 ਜੁਲਾਈ ਨੂੰ ਉਹਨਾਂ ਦੇ ਪੁੱਤਰ ਹਰਸ਼ਦੀਪ ਸਿੰਘ ਨੂੰ ਨੇੜਲੇ ਪਿੰਡ ਦੇ ਇੱਕ ਨੌਜਵਾਨ ਨੇ ਫੋਨ ਕਰਕੇ ਬੁਲਾਇਆ, ਜਿਸ ਉਪਰੰਤ ਹਰਸ਼ਦੀਪ ਸਿੰਘ ਰੋਟੀ ਵਿਚਕਾਰ ਛੱਡ ਕੇ ਘਰੋਂ ਚਲਾ ਗਿਆ ਤੇ ਮੁੜ ਘਰ ਨਹੀਂ ਪਰਤਿਆ। ਇਸ ਉਪਰੰਤ ਬੀਤੀ ਰਾਤ ਮ੍ਰਿਤਕ ਹਰਸ਼ਦੀਪ ਸਿੰਘ ਦੀ ਲਾਸ਼ ਪਿੰਡ ਦੇ ਸੂਏ 'ਚੋਂ ਮਿਲੀ, ਪਰੰਤੂ ਦੂਜੇ ਪਾਸੇ ਪੁਲਿਸ ਦਾ ਤਰਕ ਇਹ ਸੀ ਕਿ ਸਭ ਤੋਂ ਪਹਿਲਾਂ ਲਾਸ਼ ਦਾ ਪੋਸਟਮਾਰਟਮ ਕੀਤਾ ਜਾਵੇ, ਪੋਸਟਮਾਰਟਮ ਰਿਪੋਰਟ ਆਉਣ ਉਪਰੰਤ ਹੀ ਮੌਤ ਦੇ ਕਾਰਨਾਂ ਦਾ ਪਤਾ ਚੱਲ ਸਕੇਗਾ। Punjab news 7 report, Sandeep Kumar Khamano.
ਬ੍ਰਦਰ ਤੁਹਾਡਾ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਜੀ।
ਕੀ ਘਟਨਾ ਵਾਪਰੀ ਹੈ ਹਸਪੀਟਲ 'ਚ, ਕਿਉਂ ਇਕੱਠੇ ਹੋਏ ਹੋ, ਕੀ ਕਰਨਾ?
ਅਸੀਂ ਜੀ ਆਪਣੇ ਮੇਰੇ ਬੇਟਾ ਸੀਗਾ ਜੀ, ਇਹਨੂੰ ਖੰਡ ਦੇ ਮੁੰਡਿਆਂ ਨੇ ਮਾਰਿਆ ਜੀ।
ਅੱਛਾ ਜੀ।
ਅਤੇ ਹੁਣ ਅਸੀਂ ਕਹਿ ਰਹੇ ਹਾਂ ਵੀ ਸਾਡੀ ਜੋ ਕਾਨੂੰਨੀ ਬਣਦੀ ਆ ਵੀ FIR ਕੱਟੋ ਜਾਂ ਉਹਦੇ ਪਰ, ਇਹ ਕੋਈ ਨਹੀਂ ਕੱਟ ਰਹੇ ਜੀ।
ਤੁਹਾਡੇ ਬੇਟੇ ਦਾ ਨਾਮ ਕੀ ਸੀ?
ਹਰਸ਼ਦੀਪ ਸਿੰਘ ਜੀ। ਹਰਸ਼ਦੀਪ।
ਕੀ ਕੰਮ ਕਰਦਾ ਸੀ?
ਇਹ ਸਲੂਨ ਦਾ ਕੰਮ ਕਰਦਾ ਸੀਗਾ ਜੀ।
ਸਲੂਨ ਦਾ ਕੰਮ ਕਰਦਾ ਸੀ।
ਹਾਂਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਦਾ ਕਤਲ ਕੀਤਾ ਕਿਸੇ ਨੇ?
ਇਹ ਨਾ ਜੀ 8:30 ਵਜੇ ਫੋਨ ਕਰਿਆ ਮੁੰਡੇ ਨੂੰ।
ਅੱਛਾ ਜੀ।
ਅਤੇ ਫੋਨ ਕਰਕੇ ਕਹਿੰਦਾ ਵੀ ਆ ਜਾ ਆਪਾਂ ਸੂਏ 'ਤੇ।
ਅੱਛਾ।
ਅਤੇ ਮੇਰਾ ਬੇਟਾ ਮੈਨੂੰ ਕਹਿੰਦਾ ਵੀ ਇੱਥੇ ਆਪਣੀ ਮਾਂ ਨੂੰ ਕਹਿੰਦਾ ਵੀ ਮੰਮੀ ਵੀ ਮੈਂ 5 ਮਿੰਟ ਤੱਕ ਆਇਆ, ਵੀ ਮੈਂ ਖੰਡ ਵਾਲਾ ਮੁੰਡਾ ਆਇਆ, ਮੈਂ ਉਹਨੂੰ ਮਿਲ ਕੇ ਆਇਆ।
ਅੱਛਾ। ਤੇ ਕਿਹਨੇ ਬੁਲਾਇਆ ਸੀ ਫੋਨ ਕਰਕੇ?
ਉਹਦੇ ਨਾਂ ਸੀਗਾ ਆਪਣੇ
ਉਹ ਕਿੱਥੇ ਦਾ ਜਿਹਨੇ ਬੁਲਾਇਆ ਸੀ?
ਖੰਟ ਦਾ ਸੀਗਾ ਉਹ, ਕਿਆ ਨਾਮ ਸੀ? ਛਿੰਦਰ।
ਹਾਂਜੀ, ਸ਼ਿੰਦਾ ਨਾਮ ਸੀ।
ਛਿੰਦਾ ਨਾਮ ਸੀਗਾ, ਛਿੰਦਾ।
ਅੱਛਾ।
ਹਾਂਜੀ।
ਤੇ ਤੁਹਾਡੇ ਬੇਟੇ ਨੂੰ ਉਹਨੇ ਫੋਨ ਕਰਕੇ ਬੁਲਾਇਆ?
ਹਾਂ, ਉਹਨੇ ਫੋਨ ਕਰਕੇ ਬੁਲਾਇਆ।
ਹੁਣ ਮੋਬਾਈਲ ਕਿੱਥੇ ਹੈ ਜਿਹਦੇ 'ਚ ਫੋਨ ਆਇਆ ਸੀ?
ਉਹ ਮੇਰੀ ਬੇਟੀ ਦਾ ਫੋਨ ਸੀਗਾ, ਉਹਦੇ ਫੋਨ ਕਰਿਆ ਉਹਨੇ।
ਅੱਛਾ, ਹੁਣ ਫੋਨ ਤੁਹਾਡੇ ਕੋਲ ਆ ਉਹ?
ਨਾ, ਮੇਰੇ ਕੋਲ ਨਹੀਂ ਹੈਗਾ ਜੀ, ਘਰ ਮੇਰੀ ਬੇਟੀ ਕੋਲ ਆ।
ਅੱਛਾ, ਤੁਹਾਡੇ ਸਾਹਮਣੇ ਫੋਨ ਆਇਆ ਸੀ?
ਹਾਂਜੀ, ਮੇਰੇ ਸਾਹਮਣੇ ਫੋਨ ਆਇਆ।
ਤੇ ਕੀ ਦੁਸ਼ਮਣੀ ਸੀ ਉਹਦੇ ਨਾਲ ਉਹਦੀ, ਤੁਹਾਡੇ ਬੇਟੇ ਦੀ?
ਕੋਈ ਦੁਸ਼ਮਣੀ ਦਾ ਕੋਈ ਪਤਾ ਨਹੀਂ, ਆਮ ਇਕੱਠੇ ਅੱਗੇ ਵੀ ਆਉਂਦੇ ਜਾਂਦੇ ਸੀਗੇ।
ਅੱਛਾ।
ਉਸ ਟਾਈਮ ਪਤਾ ਨਹੀਂ ਉਹਨਾਂ ਦੇ ਮਨ 'ਚ ਕਿਹਾ ਵੀ ਉਹਦੇ ਨਾਲ ਕੌਣ ਕੌਣ ਹੈ ਸੀਗੇ।
ਕੀ ਕੰਮ ਕਰਦਾ ਸੀ ਬੇਟਾ ਤੁਹਾਡਾ?
ਸਲੂਨ ਦਾ ਕੰਮ ਕਰਦਾ ਸੀਗਾ, ਨਾਈ ਦਾ ਕੰਮ, ਮੋਰਿੰਡੇ ਕਰਦਾ ਸੀਗਾ।
ਕਿੱਥੇ? ਅੱਛਾ, ਹੁਣ ਤੁਸੀਂ ਪੁਲਿਸ ਨੂੰ ਦੱਸੀ ਸਾਰੀ ਗੱਲਬਾਤ?
ਹਾਂ, ਸਾਰੀ ਗੱਲ ਦੱਸੀ।
ਬਿਆਨ ਲਏ ਤੁਹਾਡੇ ਪੁਲਿਸ ਨੇ?
ਬਿਆਨ ਲਏ ਆ, ਕਹਿੰਦੇ ਵੀ ਜੋ ਕਾਰਵਾਈ ਬਣੂਗੀ ਉਹ ਅਸੀਂ ਕਰਾਂਗੇ।
ਹਾਂਜੀ।
ਅਤੇ ਤਿੰਨ ਮੁੰਡਿਆਂ ਨੂੰ ਲੈ ਕੇ ਚੱਕ ਕੇ ਉਹ।
ਹਾਂ।
ਅਤੇ ਹੁਣ ਅਸੀਂ ਕਹਿੰਦੇ ਵੀ ਉਹਦੇ 'ਤੇ FIR ਕੱਟੋ, ਕਹਿੰਦੇ ਵੀ ਨਹੀਂ, ਇੱਕਣਾ ਨਹੀਂ ਕੱਟ ਸਕਦੇ।
ਅੱਛਾ।
ਹਾਂਜੀ।
ਤੇ ਜਿਹੜੇ ਮੁੰਡਿਆਂ ਨੂੰ ਪੁਲਿਸ ਲੈ ਕੇ ਗਈ ਆ ਉਹ ਕੌਣ ਨੇ, ਉਹਨਾਂ ਦੇ ਕੀ ਕੀ ਨਾਮ ਨੇ?
ਇੱਕ ਨਾਮ ਤਾਂ ਜੀ ਛਿੰਦਾ ਅਤੇ ਇੱਕ ਲਵੀ ਆ।
ਅੱਛਾ ਜੀ।
ਅਤੇ ਇੱਕ ਪੀਤੀ ਆ।
ਤੇ ਕਿੱਥੇ ਦੇ ਰਹਿਣ ਵਾਲੇ ਸੀ ਇਹ?
ਇੱਕ ਮੇਰੇ ਪਿੰਡ ਦਾ ਭੱਟੀਆਂ ਦਾ ਜੀ, ਦੋ ਖੰਟ ਦੇ ਆ।
ਹਾਂ, ਕਿਹੜੀ ਤਰੀਕ ਨੂੰ ਘਰੋਂ ਗਿਆ ਸੀ ਆਪਣਾ ਬੇਟਾ?
ਇਹ 3 ਤਰੀਕ ਨੂੰ ਸ਼ਾਮ ਨੂੰ 8 ਵਜੇ, 8:30 ਵਜੇ ਜੀ।
ਤੇ ਅੱਜ ਫਿਰ ਕਿੱਥੋਂ?
ਕੱਲ੍ਹ ਸਾਨੂੰ ਕੱਲ੍ਹ ਪਤਾ ਲੱਗਿਆ 5 ਵਜੇ ਜੀ।
5 ਵਜੇ ਕਿੱਥੋਂ ਮਿਲੀ ਫਿਰ ਲਾਸ਼?
ਇਹ ਪਿੰਡ ਦੇ ਕੋਲ ਟੋਡਰਪੁਰ ਪਿੰਡ ਪੈਂਦਾ ਮੇਰੇ ਭੱਟੀਆਂ ਦੇ ਲਾਗ, ਉੱਥੇ ਦੇ ਲਾਸ਼ ਮਿਲੀ ਅਤੇ ਕੋਈ ਸੂਏ ਦੇ ਵਿੱਚੋਂ ਕੋਈ ਪਾਣੀ ਲਾ ਰਿਹਾ ਸੀਗਾ, ਉਹ ਨੱਕਾ ਬੰਦ ਕਰਨ ਆਇਆ ਸੀਗਾ ਅਤੇ ਜਾਂ ਉਹਨੇ ਦੇਖਿਆ ਵੀ ਪੁੱਠਾ ਹੋਇਆ ਵੀ ਕਿਸੇ ਦੀ ਲਾਸ਼ ਪਈ ਆ।
ਹਾਂਜੀ। ਅੱਛਾ। ਹਾਂ। ਅੱਛਾ ਜੀ।
ਅਤੇ ਉਹਨੇ ਆਪਣੇ ਮਾਲਕ ਨੂੰ ਦੱਸਿਆ ਅਤੇ ਫਿਰ ਉਹਨਾਂ ਨੇ ਇੱਥੇ ਥਾਣੇ 'ਚ ਫੋਨ ਕਰਿਆ ਉੱਚੇ ਪਿੰਡ।
ਹੂੰ। ਹੂੰ।
ਇਹਨਾਂ ਜਾ ਕੇ ਦੇਖਿਆ ਵੀ ਹਾਂ ਮੁੰਡਾ ਵੀ ਇਹ ਭੱਟੀਆਂ ਦਾ, ਤਾਂ ਸਾਡੇ ਪਿੰਡ ਦੇ ਸਰਪੰਚ ਨੂੰ ਫੋਨ ਕਰਿਆ।
ਅੱਛਾ ਜੀ।
ਸਰਪੰਚ ਨੇ ਮੈਨੂੰ ਕਰਿਆ, ਆਪਣੇ 6 ਵਜੇ ਫੋਨ ਕਰਿਆ ਉਹਨੇ ਵੀ ਹਰਸ਼ ਮਿਲ ਗਿਆ।
ਹੂੰ। ਹਾਂ।
ਜਾ ਕੇ ਦੇਖਿਆ, ਮੈਂ ਪਛਾਣਿਆ, ਮੈਂ ਕਿਹਾ ਮੁੰਡਾ ਤਾਂ ਮੇਰਾ ਹੀ ਹੈ ਬਾਈ।
ਅੱਛਾ ਜੀ।
ਅਤੇ ਕਹਿੰਦੇ ਵੀ ਹੁਣ ਇਹਨੂੰ ਖਮਾਣੋਂ ਲੈ ਕੇ ਜਾਣਾ, ਵੀ ਇੱਥੇ ਹਸਪਤਾਲ 'ਚ ਰਾਤ ਦਾ ਰੱਖਿਆ ਵਿਆ, ਵੀ ਕੱਲ੍ਹ ਨੂੰ ਪੋਸਟਮਾਰਟਮ ਕਰੂੰਗੇ ਭਾਈ, ਵੀ ਕੱਲ੍ਹ ਨੂੰ ਆ ਜਿਓ।
ਹੂੰ। ਹੂੰ।
ਅੱਜ ਅਸੀਂ ਸਵੇਰ ਦੇ ਆਏ ਵੇ ਹਾਂ ਅਤੇ ਕਹਿੰਦੇ ਜੀ ਅਸੀਂ ਹੁਣ ਉੱਥੇ ਭੇਜ ਤੇ ਸਰਹੰਦ।
ਹੂੰ। ਅੱਛਾ, ਤੁਸੀਂ ਇਹਨੂੰ ਕਤਲ ਕਿਵੇਂ ਸਮਝਦੇ ਹੋ ਵੀ ਇਹ ਕਤਲ ਕੀਤਾ ਹੋ ਸਕਦਾ ਜੀ?
ਜਿਵੇਂ ਘਰ 'ਤੇ ਬੁਲਾਇਆ ਜੀ, ਸੱਟਾਂ ਵੱਜੀਆਂ ਵੀ ਆ।
ਅੱਛਾ।
ਠੀਕ ਆ, ਤੁਹਾਨੂੰ ਸ਼ੰਕਾ ਵੀ ਉਹਦਾ ਕਤਲ?
ਪੂਰੀ ਸ਼ੱਕ ਹੈ ਜੀ 100%। ਪਾਣੀ ਦੇ 3.5 ਫੁੱਟ ਪਾਣੀ ਹੈ ਜੀ, 5.5 ਫੁੱਟ ਦਾ, 5 ਫੁੱਟ ਦਾ ਮੇਰਾ ਮੁੰਡਾ।
ਠੀਕ, ਚਲੋ thank you, ਧੰਨਵਾਦ।
ਹੂੰ।
ਨਾਲ ਆ ਜਾ ਬਬਲੂ। ਪੁਲਿਸ ਨੇ ਕਾਰਵਾਈ ਅਮਲ ਚ ਲਿਆਂਦੀ ਹੈ ਹੁਣ ਤੱਕ ਜੀ?
ਸਰ, ਪੁਲਿਸ ਨੇ ਕੋਈ ਕਾਰਵਾਈ ਅਮਲ 'ਚ ਨਹੀਂ ਲਿਆਂਦੀ।
ਹਾਂਜੀ
ਉਹ ਮਤਲਬ ਕਹਿ ਰਿਹਾ ਕਿ ਪੋਸਟਮਾਰਟਮ ਕਰਾ ਕੇ ਸੰਸਕਾਰ ਕਰ ਦਿਓ, ਉਹ ਤੋਂ ਬਾਅਦ ਕਾਰਵਾਈ ਕਰਾਂਗੇ।
ਜੀ, ਹਾਂ,
ਪਰ ਸਾਡੀ ਮੰਗ ਹੈ ਜੀ, ਪਹਿਲਾਂ ਸਾਨੂੰ FIR ਸਾਡੇ ਹੱਥ 'ਚ ਦਿੱਤੀ ਜਾਵੇ, ਉਸ ਤੋਂ ਬਾਅਦ ਅਸੀਂ ਸੰਸਕਾਰ ਕਰਾਂਗੇ।
ਅੱਛਾ ਜੀ, ਜੀ,
ਅਤੇ ਜੇਕਰ ਸਾਡੀ ਪ੍ਰਸ਼ਾਸਨ ਮੰਗ ਨੂੰ ਸਵੀਕਾਰ ਨਹੀਂ ਕਰਦਾ ਤਾਂ ਅਸੀਂ ਪ੍ਰਸ਼ਾਸਨ ਨੂੰ 2 ਘੰਟੇ ਦਾ ਅਲਟੀਮੇਟਮ ਦਿੰਦੇ ਹਾਂ ਜੀ ਕਿ ਅਸੀਂ ਤਾਂ ਫਿਰ ਖੰਟ ਵਾਲਾ ਲੁਧਿਆਣਾ ਰੋਡ ਜਾਮ ਕਰਾਂਗੇ ਜੀ।
ਹਾਂਜੀ ਜੀ, ਠੀਕ, thank
ਧੰਨਵਾਦ।
ਭਰਾ ਲੱਗਦਾ ਤੀ ਜੀ।
ਕੀ ਨਾਂ ਸੀ ਜੀ ਇਹਦਾ?
ਹਰਸ਼ਦੀਪ ਸਿੰਘ ਜੀ।
ਫੋਨ ਤੁਹਾਨੂੰ ਆਇਆ ਤਾਂ ਕਿਹਨੂੰ ਆਇਆ?
ਮੈਨੂੰ ਫੋਨ ਆਇਆ ਸੀ, ਮੈਂ ਗਰਾਊਂਡ 'ਚ ਆਈ ਤੀ, ਮੈਂ ਆਉਂਦੇ ਸਾਰ ਮੇਰਾ ਫੋਨ ਵੱਜਣ ਲੱਗ ਗਿਆ। ਮੈਂ ਕਿਨੇ ਭਰਾ ਨੂੰ, ਮੈਨੂੰ ਕਹਿੰਦਾ ਭੈਣੇ, ਕਹਿੰਦਾ ਗੱਲ ਕਰਾਈ ਹਰਸ਼ ਨਾਲ। ਮੈਂ ਕਿਨੇ ਗੱਲ ਕਰਾ ਦੀ, ਉਦੋਂ ਹੀ ਮੇਰਾ ਭਾਈ ਬਾਹਰ ਚਲੇ ਗਿਆ।
ਅੱਛਾ,
ਕਹਿੰਦਾ ਮੇਰੇ ਰੋਟੀ ਪਾ ਕੇ ਰੱਖਿਓ, ਕਹਿੰਦਾ ਬਸ ਮੈਂ ਆਇਆ।
ਰੋਕ ਲੈ।
ਗਿਆ ਵੀ ਕੱਛੇ 'ਚ ਆ ਵੀ ਹਾਂ, ਕੋਈ ਉਹਦੇ ਕੋਲ ਕੱਪੜਾ ਨਹੀਂ ਪੂਰਾ ਪਾਇਆ ਹੋਇਆ, ਟੀ ਸ਼ਰਟ ਪਾ ਕੇ ਚਲੇ ਗਿਆ ਜੀ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਕਤਲ ਹੋਇਆ ਉਹਦਾ?
ਪਤਾ ਨਹੀਂ ਉਹੀ ਜਾਣਦੇ ਨੇ ਵੀ ਹਾਂ ਕਾਹ ਤੋਂ ਕਰਿਆ ਉਹਨਾਂ ਨੇ, ਕਾਹ ਤੋਂ ਨਹੀਂ ਕਰਿਆ ਹੈਗਾ, ਪਰ ਉਹਨੇ ਫੋਨ ਕਰਕੇ ਘਰ ਤੋਂ ਬੁਲਾਇਆ ਜੀ। ਉਹ ਕੱਲ੍ਹ ਦਾ ਮੁੰਡਾ ਉਹ ਫਰਾਰ ਹੋਇਆ ਪਿਆ ਤੀ ਜੀ ਅਸੀਂ ਘਰ ਕੇ।
ਕੀ ਗੱਲ ਕੀ ਹੋਈ ਸੀਗੀ ਫੋਨ? ਨਹੀਂ ਨਹੀਂ, ਫੋਨ ਤੇ ਕੀ ਗੱਲ ਹੋਈ ਸੀਗੀ?
ਫੋਨ ਤੇ ਬਸ ਆਹੀ ਗੱਲ ਕਹੀ ਹੈ, ਕਹਿੰਦਾ ਭੈਣੇ, ਕਹਿੰਦਾ ਮੇਰੀ, ਕਹਿੰਦਾ ਹਰਸ਼ ਨਾਲ ਗੱਲ ਕਰਾ ਦਿਓ। ਪਤਾ ਨਹੀਂ ਉਹਨੂੰ ਕਿਆ ਕਿਹਾ ਕਿਆ ਨਹੀਂ, ਮੁੰਡਾ ਸਾਡਾ ਉਹੀ ਪੈਰੇ ਬਾਹਰ ਭੱਜ ਗਿਆ।
ਨਹੀਂ ਹੋ ਸਕਦਾ ਉਹਦਾ ਦੋਸਤ ਹੋਵੇ, ਦੋਸਤ ਕਰਕੇ ਬੁਲਾਉਂਦਾ ਹੋਵੇ।
ਪਤਾ ਨਹੀਂ ਸਰ ਕੀ ਹੈ, ਮੇਰੇ ਕੋਲ ਨਵਾਂ ਨੰਬਰ ਆਇਆ ਮੈਨੂੰ, ਮੈਂ ਨਹੀਂ ਉਹਨੂੰ ਜਾਣਦੀ ਸੀ।
ਅੱਛਾ, ਤੁਸੀਂ ਨਹੀਂ ਸੀ ਜਾਣਦੇ ਵੀ ਕੌਣ?
ਨਹੀਂ ਜੀ, ਮੈਂ ਨਹੀਂ ਜਾਣਦੀ ਸੀ।
ਅੱਛਾ,
ਨਹੀਂ ਉਹਦੇ ਜਿੰਨੇ ਵੀ ਯਾਰ ਦੋਸਤਾਂ ਦੇ ਨੰਬਰ ਨੇ ਮੇਰੇ ਫੋਨ 'ਚ ਸਾਰਿਆਂ ਦੇ ਸੇਵ ਨੇ ਜੀ।
ਕਿਸੇ ਨਾਲ ਕੋਈ ਦੁਸ਼ਮਣੀ ਵੀ ਸੀ ਉਹਦੀ?
ਨਾ ਜੀ, ਉਹ ਤਾਂ ਕਿਸੇ ਨਾਲ ਲੜ ਕੇ ਵੀ ਨਹੀਂ ਰਾਜੀ ਹੈਗਾ ਜੀ, ਕਿਸੇ ਨਾਲ ਵੀ।
ਠੀਕ,
ਉਹ ਨਹੀਂ ਲੜ ਕੇ ਰਾਜੀ ਹੈਗਾ ਜੀ।
ਚਲੋ ਠੀਕ। ਸੁਖਿੰਦਰ ਸਿੰਘ ਜੀ, ਅੱਜ ਜਿਹੜੇ ਮ੍ਰਿਤਕ ਪਰਿਵਾਰਕ ਮੈਂਬਰ ਨੇ ਉਹਨਾਂ ਨੇ ਜਾਮ ਲਾਇਆ ਸੀ ਲੁਧਿਆਣਾ ਚੰਡੀਗੜ੍ਹ ਮਾਰਗ ਤੇ, ਤੇ ਕੀ ਭਰੋਸਾ ਦਿੱਤਾ ਗਿਆ ਪੁਲਿਸ ਵੱਲੋਂ ਉਹਨਾਂ ਨੂੰ?
ਉਹਦੇ ਸੰਬੰਧੀ ਪੜਤਾਲ ਜਾਰੀ ਹੈ ਜੀ।
ਜੀ।
ਪੜਤਾਲ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅਮਲ 'ਚ ਲਿਆਂਦੀ ਜਾਊਗੀ ਜੀ।
ਅੱਛਾ, ਜਿਹੜਾ ਜਾਮ ਆ ਫਿਰ ਉਹ ਖੋਲ ਦਿੱਤਾ ਗਿਆ ਹੁਣ?
ਹਾਂ, ਇਹਨਾਂ ਦੇ ਭਰੋਸੇ ਤੇ, ਸਾਡਾ ਭਰੋਸਾ ਕਰਕੇ ਇਹਨਾਂ ਨੇ ਜਾਮ ਖੋਲ੍ਹ ਦਿੱਤਾ ਹੈ ਜੀ। ਪੜਤਾਲ ਕਰਨ ਤੋਂ ਜੋ ਤੱਥ ਸਾਹਮਣੇ ਆਉਣਗੇ, ਉਹ 'ਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਹਾਂਜੀ, ਤੇ ਪਰਿਵਾਰ ਸੰਤੁਸ਼ਟ ਆ ਤੁਹਾਡੀ ਇਸ ਕਾਰਵਾਈ ਤੋਂ?
ਹਾਂਜੀ ਹਾਂਜੀ ਸਰ, ਹਾਂਜੀ।
ਚਲੋ
ਇਹਨਾਂ ਨੇ ਧਰਨਾ ਕਿਉਂ ਦਿੱਤਾ ਸਰ?
Thank you.
ਤਾਂ ਉਹਨੇ ਸਾਨੂੰ ਧਮਕੀਆਂ ਦਿੱਤੀਆਂ, ਕਹਿੰਦਾ ਜੇ ਕੋਈ ਵੀ ਗੱਲ ਹੋਈ, ਕਹਿੰਦਾ ਸਾਡੇ ਤੇ
ਤਾਂ ਖਲਾਰਾ ਪਾ ਦੂੰਗੇ ਜੀ।
ਕਹਿੰਦਾ ਤੁਹਾਡੇ ਘਰ ਦਾ ਖਲਾਰਾ ਪਾ ਦੂੰਗੇ ਅਸੀਂ। ਸੂਏ 'ਚ ਨਾ ਤੁਹਾਡਾ ਮੁੰਡਾ ਗਿਰਿਆ ਹੋਵੇ, ਅਸੀਂ ਸੂਏ 'ਚ ਵੀ ਦੇਖਣ ਚਲੇ ਗਏ। ਅਸੀਂ ਉਹਨੂੰ ਕਿਹਾ ਵੀ।
ਇੱਕ ਤੇਰੇ ਪਿੱਛੇ ਰਿਪੋਰਟਰ ਖੜਾ ਹੈ। ਆਜੋ ਆਜੋ।